ਅੱਜ ਮੈਨੂੰ ਕਹਿੰਦਿਆਂ ਬੜੀ ਖੁਸ਼ੀ ਹੁੰਦੀ ਹੈ ਕਿ ਸਰਕਾਰ ਨੇ 55,000 ਨੌਕਰੀਆਂ ਆਮ ਘਰਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ ਤੇ ਉਹਦੇ ਚੋਂ ਜ਼ਿਆਦਾਤਰ ਜਿਹੜੀਆਂ ਨੌਕਰੀਆਂ ਨੇ ਧੀਆਂ ਨੇ ਲਈਆਂ, ਕਿਉਂਕਿ ਧੀਆਂ ਜ਼ਿਆਦਾ ਪੜ੍ਹ ਲਿਖ ਗਈਆਂ ਅੱਜ ਕੱਲ੍ਹ। ਸਾਨੂੰ ਪੜ੍ਹਾਈ ਲਿਖਾਈ ਦੀ ਵੈਲਿਊ ਦਾ ਵੀ ਪਤਾ ਹੈ, ਸਾਨੂੰ ਇਹ ਵੀ ਪਤਾ ਹੈ ਕਿ ਕੰਮਕਾਰ ਦੀ ਕੀ ਵੈਲਿਊ ਹੈ, ਕਿਉਂਕਿ ਸਾਨੂੰ ਜਿਹੜੀ ਓਪਰਚੁਨਿਟੀ ਉਹ ਬੜੀ ਲੇਟ ਮਿਲੀ ਮੁੰਡਿਆਂ ਤੋਂ। ਜੇ ਹੁਣ ਇਹ ਓਪਰਚੁਨਿਟੀ ਸਾਨੂੰ ਮਿਲੀ, ਸਾਨੂੰ ਚਾਹੀਦਾ ਕਿ ਇਹਨੂੰ ਪੂਰਾ ਗ੍ਰੈਬ ਕਰੀਏ, ਇਹਨੂੰ ਗਵਾਈਏ ਨਾ ਤੇ ਪੜ੍ਹ ਲਿਖ ਕੇ ਆਪਦੇ ਮਾਪਿਓ ਦਾ, ਆਪਦੇ ਸਮਾਜ 'ਚ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਨਾਮ ਹੈ, ਆਪਣੇ ਟੀਚਰਸ ਦਾ ਨਾਮ ਉੱਚਾ ਕਰੀਏ। ਪਹਿਲਾਂ ਜ਼ਮਾਨਾ ਹੁੰਦਾ ਸੀਗਾ ਵੀ ਮਾਪਿਓ ਸੋਚਦੇ ਸੀਗੇ ਕਿ ਧੀ ਹੋ ਗਈ, ਪਤਾ ਨਹੀਂ ਕਿਵੇਂ ਪੜ੍ਹਾਵਾਂਗੇ, ਲਿਖਾਵਾਂਗੇ, ਕਿੱਥੋਂ ਦਾਜ ਇਕੱਠਾ ਕਰਾਂਗੇ, ਕਿਵੇਂ ਤੋਰਾਂਗੇ। ਪਰ ਅੱਜ ਕੱਲ੍ਹ ਤਾਂ ਜ਼ਮਾਨਾ ਪੁੱਠਾ ਹੋ ਗਿਆ, ਮੁੰਡੇ ਵਾਲਿਆਂ ਨੂੰ ਦਾਜ ਦੇਣਾ ਪੈ ਰਿਹਾ। ਮੁੰਡੇ ਵਾਲੇ ਕਹਿੰਦੇ ਨੇ ਵੀ ਜਿੰਨਾ ਮਰਜ਼ੀ ਪੈਸਾ ਲੈ ਲਓ, ਸਾਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ। ਸੋ ਉਹ ਜ਼ਮਾਨਾ ਆ ਗਿਆ ਅੱਜ ਕੱਲ੍ਹ। ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਉਚੇਚੇ ਤੌਰ ਤੇ ਤੁਸੀਂ ਸਾਡੇ ਤੀਆਂ ਦਾ ਜਸ਼ਨ ਮਨਾਉਣ ਲਈ ਤੁਸੀਂ ਸਾਡੇ ਵਿੱਚ ਹਾਜ਼ਰ ਹੋਏ ਹੋ, ਆਪਦੇ ਘਰੋਂ ਚੱਲ ਕੇ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਹੈ ਜਿਹੜਾ ਸਾਡੇ ਸਿਰ ਮੱਥੇ ਹੈ। ਤੇ ਮੈਂ ਅੱਜ ਖਾਸ ਤੌਰ ਤੇ MLA ਸਾਹਿਬ ਦਾ, ਜਸਵੰਤ ਸਿੰਘ ਗੱਜਣ ਮਾਜਰਾ ਜੀ ਦਾ ਤੇ ਮੈਡਮ ਪਰਮਿੰਦਰ ਕੌਰ ਮੰਡੇਰ ਜੀ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਨੇ ਇੰਨਾ ਵਧੀਆ ਤੀਆਂ ਦਾ ਪ੍ਰੋਗਰਾਮ ਆਰਗੇਨਾਈਜ਼ ਕਰਾਇਆ। ਮੈਂ ਕਿਤੇ ਇੰਨਾ ਵਧੀਆ ਪ੍ਰੋਗਰਾਮ ਅੱਜ ਤੱਕ ਨਹੀਂ ਦੇਖਿਆ ਤੇ ਇੰਨਾ ਚਾਅ ਤੁਹਾਡੇ ਸਾਰੀਆਂ ਲੇਡੀਜ਼ 'ਚ ਸੀਗਾ ਹੀ, ਇੰਨੀ ਐਕਸਾਈਟਮੈਂਟ ਸੀ ਕਿ ਬੰਦੇ ਦਾ ਹੌਸਲਾ ਉਹੀ ਦੁੱਗਣਾ ਹੋ ਜਾਂਦਾ ਹੈ। ਘਰੋਂ ਚਾਹੇ ਜਿਹੇ ਜਿਹੇ ਮਰਜ਼ੀ ਮੂਡ 'ਚ ਆਈਏ, ਤੁਹਾਡੇ 'ਚ ਆ ਕੇ ਮੂਡ ਉਹੀ ਵਧੀਆ ਹੋ ਜਾਂਦਾ, ਬੰਦੇ ਨੂੰ ਉਹੀ ਖੁਸ਼ੀ ਹੋ ਜਾਂਦੀ ਹੈ। ਤੇ ਖਾਸ ਤੌਰ ਤੇ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਸਾਡੇ ਸਪੈਸ਼ਲੀ ਲੇਡੀਜ਼ ਦਾ ਤਿਉਹਾਰ ਹੈ, ਸਾਲ 'ਚ ਇੱਕ ਵਾਰ ਆਉਂਦਾ ਹੈ ਤੇ ਸਾਨੂੰ ਸਾਰਿਆਂ ਨੂੰ ਬੜਾ ਚਾਅ ਹੁੰਦਾ ਕਿ ਤੀਆਂ ਜਿਹੜੀਆਂ ਪੂਰੀ ਜਸ਼ਨ ਨਾਲ, ਪੂਰੀ ਖੁਸ਼ੀ ਨਾਲ ਮਨਾ ਲਈਏ, ਕਿਉਂਕਿ ਸਾਰੇ ਸਾਲ ਵੇਟ ਹੁੰਦੀ ਹੈ ਵੀ ਤੀਆਂ ਕਦੋਂ ਆਉਣਗੀਆਂ। ਸੋ ਅੱਜ ਅਸੀਂ ਬਹੁਤ ਖੁਸ਼ੀ ਨਾਲ ਬਹੁਤ ਵੱਡੇ ਪੱਧਰ ਤੇ ਅੱਜ ਤੀਆਂ ਮਨਾਈਆਂ ਨੇ, ਬਹੁਤ ਖੁਸ਼ੀ ਮਿਲੀ ਹੈ ਮਨ ਨੂੰ। ਤੇ ਅੱਜ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਸਪੈਸ਼ਲੀ ਲੇਡੀਜ਼ ਨੂੰ ਕਿ ਜਿਵੇਂ ਤੁਸੀਂ ਅੱਜ ਘਰੋਂ ਨਿਕਲ ਕੇ ਆਈਆਂ ਹੋ ਆਪਣੇ ਤੀਆਂ ਮਨਾਉਣ, ਏਦਾਂ ਹੀ ਤੁਸੀਂ ਆਪਦੇ ਘਰੋਂ ਨਿਕਲਣਾ, ਚਾਹੇ ਪੜ੍ਹਾਈ ਲਿਖਾਈ ਲਈ ਨਿਕਲੋ, ਚਾਹੇ ਕੰਮਕਾਰ ਲਈ ਨਿਕਲੋ, ਚਾਹੇ ਤੁਸੀਂ ਪੋਲਿਟਿਕਸ ਲਈ ਨਿਕਲੋ, ਪਰ ਆਪਣੇ ਘਰੋਂ ਜ਼ਰੂਰ ਨਿਕਲੋ, ਕਿਉਂਕਿ ਜਦੋਂ ਤੱਕ ਤੁਸੀਂ ਘਰੋਂ ਨਹੀਂ ਨਿਕਲੀਆਂ ਉਦੋਂ ਤੱਕ ਆਪਣੇ ਸਮਾਜ 'ਚ ਜਿਹੜਾ ਬਦਲਾਵ ਨਹੀਂ ਆ ਸਕਦਾ। ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੈਸਟਰਨ ਕੰਟਰੀਜ਼ ਦੀ, ਅਮਰੀਕਾ ਬੜਾ ਐਡਵਾਂਸ ਹੈ ਜੀ, ਕੈਨੇਡਾ ਬੜਾ ਐਡਵਾਂਸ ਹੈ। ਐਡਵਾਂਸ ਤਾਂ ਹੀ ਹੈ ਕਿਉਂਕਿ ਉੱਥੋਂ ਦੀਆਂ ਜਿਹੜੀਆਂ ਔਰਤਾਂ ਨੇ ਉਹ ਬੰਦਿਆਂ ਦੇ ਬਰਾਬਰ ਕੰਮ ਕਰਦੀਆਂ, ਉਹ ਓਨੇ ਹੀ ਘੰਟੇ ਕੰਮ ਕਰਕੇ ਆਉਂਦੀਆਂ ਨੇ ਜਿੰਨਾ ਇੱਕ ਬੰਦਾ ਡਿਊਟੀ ਕਰਕੇ ਆਉਂਦਾ, ਓਨੇ ਘੰਟੇ ਇੱਕ ਲੇਡੀ ਡਿਊਟੀ ਕਰਕੇ ਆਉਂਦੀ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਤੁਸੀਂ ਵੀ ਆਪਦੇ ਘਰੋਂ ਨਿਕਲੋ, ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਆਪਦੀਆਂ ਧੀਆਂ ਨੂੰ ਪੜ੍ਹਾਓ ਲਿਖਾਓ। ਜਿਹੜੀ ਪੜ੍ਹ ਲਿਖ ਕੇ ਜੌਬ ਕਰਨਾ ਚਾਹੁੰਦੀ ਹੈ ਉਹਨੂੰ ਜੌਬ ਕਰਨ ਦਾ ਵਿਆਹ ਦੀ ਕਾਹਲੀ ਨਾ, ਕਿਉਂਕਿ ਅੱਜ ਕੱਲ੍ਹ ਸਾਰੀਆਂ ਲੇਡੀਜ਼ ਨੇ ਜਿਹੜੀਆਂ ਉਹ ਪੜ੍ਹ ਲਿਖ ਕੇ ਆਪਦੇ ਪੈਰਾਂ ਤੇ ਖਲੋਣਾ ਚਾਹੁੰਦੀਆਂ ਨੇ, ਆਪ ਪੈਸਾ ਕਮਾਉਣਾ ਚਾਹੁੰਦੀਆਂ ਨੇ, ਤੇ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ। ਹਰੇਕ ਲੇਡੀ ਦਾ ਹੱਕ ਹੈ ਕਿ ਉਹ ਪੜ੍ਹੇ ਲਿਖੇ ਅੱਗੇ ਵਧੇ। ਇਹੋ ਜਿਹੇ ਵਧੀਆ ਇੰਸਟੀਚਿਊਟਸ ਆਪਣੇ ਪੰਜਾਬ 'ਚ ਬਣੇ ਹੋਏ ਨੇ ਜਿੱਥੇ ਬੱਚੇ ਪੜ੍ਹ ਲਿਖ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਇਹਨਾਂ ਬੱਚਿਆਂ ਦਾ ਸਾਥ ਦੇ ਰਹੀ ਹੈ। ਅੱਜ ਮੈਨੂੰ ਕਹਿੰਦਿਆਂ ਬੜੀ ਖੁਸ਼ੀ ਹੁੰਦੀ ਹੈ ਕਿ ਸਰਕਾਰ ਨੇ 55,000 ਨੌਕਰੀਆਂ ਆਮ ਘਰਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ ਤੇ ਉਹਦੇ ਚੋਂ ਜ਼ਿਆਦਾਤਰ ਜਿਹੜੀਆਂ ਨੌਕਰੀਆਂ ਨੇ ਧੀਆਂ ਨੇ ਲਈਆਂ, ਕਿਉਂਕਿ ਧੀਆਂ ਜ਼ਿਆਦਾ ਪੜ੍ਹ ਲਿਖ ਗਈਆਂ ਅੱਜ ਕੱਲ੍ਹ। ਸਾਨੂੰ ਪੜ੍ਹਾਈ ਲਿਖਾਈ ਦੀ ਵੈਲਿਊ ਦਾ ਵੀ ਪਤਾ ਹੈ, ਸਾਨੂੰ ਇਹ ਵੀ ਪਤਾ ਹੈ ਕਿ ਕੰਮਕਾਰ ਦੀ ਕੀ ਵੈਲਿਊ ਹੈ, ਕਿਉਂਕਿ ਸਾਨੂੰ ਜਿਹੜੀ ਓਪਰਚੁਨਿਟੀ ਉਹ ਬੜੀ ਲੇਟ ਮਿਲੀ ਮੁੰਡਿਆਂ ਨੂੰ। ਜੇ ਹੁਣ ਇਹ ਓਪਰਚੁਨਿਟੀ ਸਾਨੂੰ ਮਿਲੀ, ਸਾਨੂੰ ਚਾਹੀਦਾ ਕਿ ਇਹਨੂੰ ਪੂਰਾ ਗ੍ਰੈਬ ਕਰੀਏ, ਇਹਨੂੰ ਗਵਾਈਏ ਨਾ, ਤੇ ਪੜ੍ਹ ਲਿਖ ਕੇ ਆਪਦੇ ਮਾਪਿਓ ਦਾ, ਆਪਦੇ ਸਮਾਜ 'ਚ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਨਾਮ ਹੈ, ਆਪਣੇ ਟੀਚਰਸ ਦਾ ਨਾਮ ਉੱਚਾ ਕਰੀਏ। ਪਹਿਲਾਂ ਜ਼ਮਾਨਾ ਹੁੰਦਾ ਸੀਗਾ ਵੀ ਮਾਪਿਓ ਸੋਚਦੇ ਸੀਗੇ ਕਿ ਧੀ ਹੋ ਗਈ, ਪਤਾ ਨਹੀਂ ਕਿਵੇਂ ਪੜ੍ਹਾਵਾਂਗੇ ਲਿਖਾਵਾਂਗੇ, ਕਿੱਥੋਂ ਦਾਜ ਇਕੱਠਾ ਕਰਾਂਗੇ, ਕਿਵੇਂ ਤੋਰਾਂਗੇ। ਪਰ ਅੱਜ ਕੱਲ੍ਹ ਤਾਂ ਜ਼ਮਾਨਾ ਪੁੱਠਾ ਹੋ ਗਿਆ, ਮੁੰਡੇ ਵਾਲਿਆਂ ਨੂੰ ਦਾਜ ਦੇਣਾ ਪੈ ਰਿਹਾ। ਮੁੰਡੇ ਵਾਲੇ ਕਹਿੰਦੇ ਨੇ ਵੀ ਜਿੰਨਾ ਮਰਜ਼ੀ ਪੈਸਾ ਲੈ ਲਓ, ਸਾਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ। ਸੋ ਉਹ ਜ਼ਮਾਨਾ ਆ ਗਿਆ ਅੱਜ ਕੱਲ੍ਹ। ਮੇਰੀ ਇੰਨੀ ਕੁ ਬੇਨਤੀ ਹੈ ਕਿ ਤੁਸੀਂ ਪੜ੍ਹੋ ਲਿਖੋ ਵਧੋ। ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸਾਡੀਆਂ ਪੰਜਾਬ ਦੀਆਂ ਧੀਆਂ ਨੇ ਉੱਚੇ ਉੱਚੇ ਰੈਂਕ ਤੇ ਵੱਡੇ ਵੱਡੇ ਆਫੀਸਰਸ ਲੱਗਦੀਆਂ ਨੇ। ਤੁਸੀਂ ਅੱਜ ਦੇਖਿਓ ਪੰਜਾਬ 'ਚ ਡੀਸੀ ਨੇ ਉਹ ਕੁੜੀਆਂ ਲੱਗੀਆਂ ਹੋਈਆਂ ਨੇ, ਐਸਐਸਪੀ ਕੁੜੀਆਂ ਲੱਗੀਆਂ ਹੋਈਆਂ ਨੇ, ਐਸਪੀ ਦੇ ਰੈਂਕ ਤੇ ਕੁੜੀਆਂ ਲੱਗੀਆਂ ਹੋਈਆਂ ਨੇ। ਸੋ ਕੋਈ ਰੈਂਕ ਇਹੋ ਜਿਹਾ ਨਹੀਂ ਹੈਗਾ ਜਿਹਦੇ 'ਚ ਕੋਈ ਵਿਤਕਰਾ ਕੀਤਾ ਜਾਵੇ। ਸਰਕਾਰ ਉਨੀ ਓਪਰਚੁਨਿਟੀ ਕੁੜੀਆਂ ਨੂੰ ਦੇ ਰਹੀ ਹੈ, ਉਨੀ ਮੁੰਡਿਆਂ ਨੂੰ ਦੇ ਰਹੀ ਹੈ। ਸਾਨੂੰ ਸਿਰਫ ਲੋੜ ਹੈ ਕਿ ਅਸੀਂ ਪੜ੍ਹੀਏ ਲਿਖੀਏ, ਅਸੀਂ ਮੈਰਿਟ ਦੇ ਲਿਸਟ 'ਤੇ ਆਈਏ, ਅਸੀਂ ਵਧੀਆ ਨੌਕਰੀਆਂ ਲਈਏ। ਸੋ ਅੱਜ ਮੈਨੂੰ ਪਰਸਨਲ ਤੌਰ ਤੇ ਜੇ ਮੈਂ ਗੱਲ ਕਹਾਂ ਤੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਮੈਨੂੰ ਏਦਾਂ ਲੱਗਦਾ ਜਿਵੇਂ ਮੈਂ ਆਪਦੀ ਮਾਂ ਕੋਲ ਆਈ ਹਾਂ, ਕਿਉਂਕਿ ਇੰਨਾ ਪਿਆਰ ਹੈ ਮੇਰਾ ਮੈਮ ਦੇ ਨਾਲ। ਜਦੋਂ ਵੀ ਮੈਮ ਬੁਲਾਉਂਦੇ ਨੇ ਮੈਥੋਂ ਨਾ ਨਹੀਂ ਕੀਤੀ ਜਾਂਦੀ। ਮੈਨੂੰ ਹਮੇਸ਼ਾ ਹੁੰਦਾ ਕਿ ਮੈਂ ਪਹੁੰਚਾਂ ਜ਼ਰੂਰ, ਜਿਵੇਂ ਮਰਜ਼ੀ ਪਹੁੰਚਾਂ, ਕਿਉਂਕਿ ਕਈ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਜਿਹੜੇ ਰੂਹ ਦੇ ਹੁੰਦੇ ਨੇ। ਮੇਰਾ ਉਹੋ ਜਿਹਾ ਰਿਸ਼ਤਾ ਮੈਡਮ ਨਾਲ ਬਣ ਚੁੱਕਿਆ। ਸੋ ਬਹੁਤ ਖੁਸ਼ੀ ਹੁੰਦੀ ਹੈ ਤੁਹਾਡੇ ਸਾਰਿਆਂ ਦਾ ਜਦੋਂ ਸਾਥ ਹੁੰਦਾ। ਬਹੁਤ ਵਧੀਆ ਤਰੀਕੇ ਨਾਲ ਤੀਆਂ ਅੱਜ ਖੁਸ਼ੀ ਨਾਲ ਮਨਾਈਆਂ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਜਿਹੜੀਆਂ ਖੁਸ਼ੀਆਂ ਖੇੜੇ ਨੇ ਤੇ ਪੰਜਾਬ 'ਚ ਏਦਾਂ ਹੀ ਬਣੇ ਰਹਿਣ। ਤੇ ਜਿਹੜੇ ਮੇਲਿਆਂ ਦੀ ਧਰਤੀ ਗਿਣੀ ਜਾਂਦੀ ਸੀ ਪੰਜਾਬ, ਉੱਥੇ ਏਦਾਂ ਹੀ ਮੇਲੇ, ਤੀਆਂ, ਲੋਹੜੀਆਂ ਦੇ ਜਿਹੜੇ ਤਿਉਹਾਰ ਨੇ ਉਹ ਮਨਾਏ ਜਾਣ ਵੱਧ ਤੋਂ ਵੱਧ। ਸਾਡੇ ਬੱਚੇ ਤਰੱਕੀਆਂ ਕਰਨ, ਪੰਜਾਬ ਤਰੱਕੀਆਂ ਕਰੇ ਤੇ ਹਮੇਸ਼ਾ ਖੁਸ਼ਹਾਲ ਰਹੇ। ਸੋ ਇੰਨੀ ਕੁ ਅੱਜ ਤੁਸੀਂ ਮੇਰੀ ਬੇਨਤੀ ਕਬੂਲ ਕਰੋ। ਬਹੁਤ ਤੁਹਾਡੇ 'ਚ ਵੀ ਚਾਅ ਸੀ ਸਾਰਿਆਂ 'ਚ, ਤੇ ਓਨਾ ਹੀ ਸੱਚ ਜਾਣਿਓ ਮੇਰੇ ਅੰਦਰ ਵੀ ਓਨਾ ਹੀ ਚਾਅ ਹੈ।